ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰਾ ਗੁਰਪ੍ਰੀਤ ਸਿੰਘ ਪੁਲਿਸ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਪੁਲਿਸ ਸਟੇਸ਼ਨ ਛਾਟਾ ਅੰਡਰ ਦ ਸੁਪਰਵੀਜ਼ਨ ਆਫ ACP ਵੈਸਟ ਸਾਸ਼ੇਵ ਦਰਸ਼ਨ ਜੀ ਤੇ SHO ਛਾਟਾ ਸ਼੍ਰੀ ਵਿਨੋਦ ਕੁਮਾਰ ਉਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਐ FIR ਨੰਬਰ 220 ਅੰਡਰ ਸੈਕਸ਼ਨ 303 2 317 2 BNS ਐਕਟ ਦੇ ਤਹਿਤ ਦੋਸ਼ੀਆਂ ਦਾ ਨਾਮ ਹੈ ਪ੍ਰਿੰਸ ਗਿਲ ਬਲਜਿੰਦਰ ਸਿੰਘ ਤੇ ਰਾਜਵੀਰ ਸਿੰਘ ਇਹ ਤਿੰਨਾਂ ਦੀ ਉਮਰ 22 ਸਾਲ ਦੇ ਕਰੀਬ ਹੈ ਤੇ 10ਵੀਂ 12ਵੀਂ ਪੜ੍ਹੇ ਆ ਤੇ ਇਹ ਤਿੰਨੋਂ ਕੋਈ ਕੰਮ ਨਹੀਂ ਕਰਦੇ ਤੇ ਇਹਨਾਂ ਤੋਂ ਸਾਨੂੰ 4 ਮੋਟਰਸਾਈਕਲ ਤੇ 2 ਐਕਟਿਵਾ ਸਕੂਟਰ ਵੀ ਰਿਕਵਰੀ ਹੋਈ ਹੈ ਤੇ 14 ਤਰੀਕ ਨੂੰ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਕੈਂਟੋਨਮੈਂਟ ਏਰੀਆ ਦੇ ਵਿੱਚੋਂ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ 6 ਅ ਵਾਹिकल्स ਦੀ ਰਿਕਵਰੀ ਹੋਈ ਹੈ ਤੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਜੇ ਹੋਰ ਵੀ ਕੁਝ ਨਿਕਲੂਗਾ ਪੁੱਛਗਿੱਛ ਦੇ ਵਿੱਚ ਤੇ ਉਹ ਵੀ ਅਸੀਂ ਅ ਤੁਹਾਨੂੰ ਪਬਲਿਕ ਨੂੰ ਜਾਣੂ ਕਰਾਵਾਂਗੇ ਤੇ ਬਾਕੀ ਇਹਨਾਂ ਦੇ ਬਰ ਖਿਲਾਫ ਹਲੇ ਫਿਲਹਾਲ ਸਾਨੂੰ ਕੋਈ ਹੋਰ ਕੋਈ ਕੇਸ ਦਾ ਨਹੀਂ ਪਤਾ ਚੱਲਿਆ ਧੰਨਵਾਦ